ਲੁਧਿਆਣਾ ਪੱਛਮੀ ਦੇ ਵਿੱਚ ਥੋੜੇ ਦਿਨਾਂ ਤੱਕ ਜਿਮਨੀ ਚੋਣਾਂ ਲਈ VOTING ਹੋਣ ਜਾ ਰਹੀ ਹੈ, ਤਾਂ ਇਸ ਨੂੰ ਲੈ ਕੇ ਸਿਆਸੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ। ਸਾਰੀਆਂ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਵੀ ਮੁੱਛ ਦਾ ਸਵਾਲ ਬਣਿਆ ਹੋਇਆ ਹੈ ਸੀਟ ਨੂੰ ਜਿੱਤਣਾ। ਸਾਰੀਆਂ ਪਾਰਟੀਆਂ ਇਸ ਵਕਤ ਆਪਣਾ ਆਪਣਾ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ, ਪਰ nidar punjabi media ਵੱਲੋਂ ਇੱਕ ਹਰ ਵਾਰ ਦੀ ਤਰ੍ਹਾਂ ਟੈਕਸਟ ਪੋਲ ਸਰਵੇ ਕੀਤਾ ਗਿਆ ਸੀਗਾ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ ਹੈ, ਕਿਸ ਪਾਰਟੀ ਦੇ ਹੱਕ ਦੇ ਵਿੱਚ ਕਿੰਨੇ ਕੁ ਲੋਕ ਨਜ਼ਰ ਆ ਰਹੇ ਨੇ, ਇਸ ਦੇ ਉੱਤੇ ਚਰਚਾ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੀਟ ਦੇ ਉੱਤੇ ਕਿਸ ਤਰੀਕੇ ਦੇ ਸਮੀਕਰਨ ਨਜ਼ਰ ਆਉਣਗੇ ਜਾਂ ਹਾਲਾਤਾਂ ਦੇ ਵਿੱਚ ਵੋਟਾਂ ਤੱਕ ਜਾ ਕੇ ਕਿੰਨਾ ਕੁ ਬਦਲਾਅ ਹੋ ਸਕਦਾ ਹੈ ਤੇ ਕਿਹੜੀ ਪਾਰਟੀ ਦਾ ਪੱਲੜਾ ਭਾਰੀ ਨਜ਼ਰ ਆ ਰਿਹਾ ਹੈ, ਤਮਾਮ ਹਾਲਾਤਾਂ ਦੇ ਉੱਤੇ ਚਰਚਾ ਕਰਨ ਲਈ ਸਾਡੇ ਨਾਲ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਨਰਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਸਭ ਤੋਂ ਪਹਿਲਾਂ ਸਰ, nidar punjabi media ਤੇ ਸਵਾਗਤ ਹੈ, ਜੀ ਆਇਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਤੇ ਨਾਲ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਿਊਜ਼ ਪੰਜਾਬ ਨੂੰ ਵੀ।
ਜੀ ਸਰ, ਜਿਸ ਤਰੀਕੇ ਨਾਲ ਸਰ ਆਪਾਂ ਜਿਹੜਾ ਟੈਕਸ ਪੋਲ ਸਰਵੇ ਕੀਤਾ ਸੀਗਾ, ਪਹਿਲਾਂ ਇਹਦੀ ਜ਼ਿਕਰ ਕਰ ਲੈਂਦੇ ਹਾਂ ਕਿ ਜਿਹੜੀ ਇਹ ਪਰਸੈਂਟੇਜ ਆਈ ਹੈ ਨਿਕਲ ਕੇ ਸਾਹਮਣੇ, ਕਿੰਨੇ ਕੁ ਲੋਕਾਂ ਨੇ ਕਿਸ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਵੋਟ ਕੀਤਾ, ਜਿਹੜਾ ਇਹ ਸਰਵੇ ਪਾਇਆ ਗਿਆ ਸੀ, ਤੇ ਉਹਨੂੰ ਤੁਸੀਂ ਦੇਖਦੇ ਕਿਵੇਂ ਹੋ ਐਗਜ਼ੈਕਟ ਤੌਰ ਤੇ?
ਅੱਜ ਜੋ ਹਾਂਜੀ, ਜਿਹੜਾ ਰੀਸੈਂਟ ਸਰਵੇ ਸੀਗਾ ਜੀ ਆਪਾਂ ਨੇ ਇੱਕ ਜੋ ਕੰਡਕਟ ਕੀਤਾ, ਮੋਸਟਲੀ ਤਾਂ ਇਹ ਲੁਧਿਆਣਾ ਦੇ ਵਿੱਚ ਵੈਸਟ ਦੇ ਬਾਈਪੋਲ ਤੋਂ ਹੈ ਤੇ ਕੁਛ ਪਰਸੈਂਟ ਦੇ ਵਿੱਚ ਸਟੂਡੈਂਟ ਜਾਂ ਮਤਲਬ ਬਾਹਰਲੇ ਮਾਈਗ੍ਰੇਟ ਜਿਹੜੇ ਆ ਉਹਨਾਂ ਦਾ ਵੀ 5-7% ਕੰਸੀਡਰ ਹੋ ਜਾਂਦਾ, ਕਿਉਂਕਿ ਲੁਧਿਆਣਾ ਮਤਲਬ ਵੈਸੇ ਹੀ ਇੰਡਸਟਰੀਅਲ ਹੱਬ ਹੈ ਪੰਜਾਬ ਦਾ ਤੇ ਉੱਥੇ ਤਕਰੀਬਨ ਮੋਸਟਲੀ ਬਾਹਰੋਂ ਵੀ ਲੋਕ ਆਉਂਦੇ ਜਾਂਦੇ ਰਹਿੰਦੇ ਹੈ ਤੇ ਉਹਨਾਂ ਦਾ ਵੀ ਇਨਵੋਲਵਮੈਂਟ ਹੈ। ਤੇ ਇਹਦੇ ਵਿੱਚ ਆਪਾਂ ਨੇ ਜੋ ਕਾਂਗਰਸ ਦਾ ਸੀਗਾ ਜੀ, ਇਹਦੇ ਵਿੱਚ ਐਜ ਨਜ਼ਰ ਆ ਰਿਹਾ 56% ਜਿਹੜੀ ਹੈ ਪਬਲਿਕ ਦੀ ਪਰਸੈਪਸ਼ਨ ਹੈ ਉਹ ਕਾਂਗਰਸ ਦੇ ਪੱਖ ਦੇ ਵਿੱਚ ਜਾ ਰਹੇ ਨੇ ਹਾਲ ਦੇ ਜਿਹੜੇ ਰੁਝਾਨ ਤੇ aam aadmi party ਨੂੰ 28% ਦਿਖਾ ਰਹੇ ਹੈ ਹਾਲ ਦੀ ਜਿਹੜੀ ਪਰਸੈਪਸ਼ਨ ਹੈ, ਤੇ bjp ਦੇ ਹੱਕ ਦੇ ਵਿੱਚ ਹਾਲੇ ਸਿਰਫ 3% ਲੋਕਾਂ ਦਾ ਫੇਵਰ ਹੈ, ਕਿਉਂਕਿ bjp ਦਾ ਇੱਕ ਤਾਂ ਰੀਜ਼ਨ ਇਹ ਹੈ ਕਿ ਸਭ ਤੋਂ ਲੇਟ ਇਹਨਾਂ ਨੇ ਇਹਦਾ ਕੈਂਡੀਡੇਟ ਡਿਸਾਈਡ ਕੀਤਾ ਸਭ ਤੋਂ ਲਾਸਟ ਦੇ ਵਿੱਚ ਤੇ ਉਹਨਾਂ ਦੇ ਵਿੱਚ ਥੋੜ੍ਹਾ ਐਕਸਕਿਊਜ਼ ਵੀ ਆਇਆ ਨਿਊਜ਼ ਦੇ ਵਿੱਚ ਕਿ ਅਸੀਂ ਆਪਰੇਸ਼ਨ ਜਿਹੜਾ ਸੀਗਾ ਸਿੰਦੂਰ ਦੇ ਰਿਗਾਰਡਿੰਗ ਤੇ ਕਰਕੇ ਆਪਾਂ ਕੈਂਡੀਡੇਟ ਅਨਾਉਂਸ ਨਹੀਂ ਕਰ ਪਾਏ, ਡਿਲੇ ਹੋ ਚੁੱਕੀ ਹੈ।
ਜੀ। ਜੀ।
ਲਾਸਟ ਨੋਮੀਨੇਸ਼ਨ ਪੇਪਰ ਫਾਈਲ ਉਹਨਾਂ ਦਾ ਹੋਇਆ। ਤੇ ਅਕਾਲੀ ਦਲ ਵੱਲੋਂ ਵੀ ਮਤਲਬ ਇਹਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ ਤੇ ਘੁੰਮਣ ਜੀ ਦਾ ਤੇ ਨਾਮ ਜਿਹੜਾ, ਤੇ ਇਹਨਾਂ ਸਾਰੇ ਸਰਵਿਆਂ ਦੇ ਵਿੱਚੋਂ ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ 'ਤੇ ਡਿਟੇਲ ਡਿਸਕਸ ਕਰ ਸਕਦੇ ਹਾਂ। ਤੇ Parupkar Singh Ghumman ਜੀ ਦਾ ਨਾਮ ਸੀ ਸਾਈਡ ਤੋਂ ਨੋਮੀਨੇਟਡ ਹੋਏ ਨੇ ਤੇ ਇਹਨਾਂ ਦੇ ਵੱਲ ਜਿਹੜੀ ਕੁਆਲੀਫਿਕੇਸ਼ਨ LLB ਹੈ ਤੇ 5.39 ਕਰੋੜ ਰੁਪਇਆ ਇਹਨਾਂ ਦੇ ਸਾਈਡ ਦਿਖਾਇਆ ਨੋਮੀਨੇਸ਼ਨ ਪੇਪਰ ਦੇ ਵਿੱਚ। ਤੇ ਇਹਨਾਂ ਨੂੰ ਵੀ ਹੈ ਵੀ ਪੂਰੇ ਕੌਨਫੀਡੈਂਟ ਹੈ ਵੀ ਪੰਜਾਬ ਦੇ ਵਿੱਚ ਵੀ ਰੀਅਲ ਫੇਸ ਹੈ ਜਿਹੜਾ ਆਪਦਾ ਪਾਸਟ 3 ਈਅਰ ਦੇ ਵਿੱਚ ਜਿਹੜਾ ਹੈਗਾ ਤੇ ਉਹ ਲੋਕਾਂ ਨੇ ਦੇਖ ਲਿਆ ਤੇ ਲੋਕ ਸਾਨੂੰ ਮੈਂਡੇਟ ਦੇਣਗੇ।
ਤੇ jiwan Singh Gupta ਜੀ ਹੈ ਜਿਹੜੇ bjp ਵੱਲੋਂ ਕੈਂਡੀਡੇਟਸ ਆਰਗੇਨਾਈਜ਼ ਹੋਏ ਨੇ ਤੇ ਹੁਣ ਨੋਮੀਨੇਟ ਕੀਤਾ ਲਾਸਟ ਦੇ ਵਿੱਚ। ਇਹ 30 ਈਅਰ ਤੋਂ ਮਤਲਬ ਆਲਰੇਡੀ ਪਹਿਲੇ RSS ਦੇ ਨਾਲ ਜੁੜੇ ਹੋਏ ਨੇ ਤੇ ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਬਿਲੋਂਗ ਕਰਦੇ ਨੇ ਇੱਧਰ। ਫਤਿਹਗੜ੍ਹ ਸਾਹਿਬ ਯੂਨਿਟ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਰੀਸੈਂਟਲੀ ਇਹਨਾਂ ਨੂੰ ਸ਼ਿਫਟ ਕੀਤਾ ਹੁਣ ਲੁਧਿਆਣਾ ਦੇ ਵਿੱਚ।
ਜੀ।
ਤੇ ਪਹਿਲਾਂ ਇਹ ਜਨਰਲ ਸੈਕਟਰੀ ਦੇ ਰੋਲ ਤੇ ਵੀ ਪਲੇ ਕਰ ਚੁੱਕੇ ਨੇ ਤੇ ਸਟੇਟ bjp ਦੇ ਪੰਜਾਬ ਦੇ ਵਿੱਚ, ਵਾਈਸ ਪ੍ਰੈਜ਼ੀਡੈਂਟ ਆਫ bjp Punjab 'ਚ ਰਹੇ ਨੇ।
ਜੀ।
ਤੇ aam aadmi party ਵੱਲੋਂ ਜਿਹੜਾ ਆਪਾਂ ਨੂੰ ਗੱਲ ਕਰ ਰਹੇ ਸੀ ਹੁਣ ਤੇ ਸਰਵੇ ਦੇ ਵਿੱਚ, ਤੇ ਜਿਹੜਾ ਉਹਨਾਂ ਦਾ ਰਿਚੈਸਟ ਕੈਂਡੀਡੇਟ ਹੈ ਤੇ sanjeev arora ਜੀ ਹੈ, 302 ਕਰੋੜ ਸਰਟ ਦਿਖਾਇਆ ਇਹਨਾਂ ਨੇ ਨੋਮੀਨੇਸ਼ਨ ਪੇਪਰ 'ਚ, ਮਤਲਬ ਐਜ਼ ਪਰ ਜਿੰਨੇ ਨੋਮੀਨੇਸ਼ਨ ਪੇਪਰ ਫਾਈਲ ਹੋਏ ਨੇ ਸਾਰਿਆਂ ਦੇ ਰਿਚੈਸਟ ਕੈਂਡੀਡੇਟ ਨੇ। ਤੇ ਹੁਣ ਅੱਗੇ ਆਪਣਾ ਚੱਲ ਰਿਹਾ ਸੀ ਕਿ ਕਾਂਗਰਸ ਦਾ, ਤੇ ਕਾਂਗਰਸ ਦੇ ਵਿੱਚੋਂ ਤੇ ਲੁਧਿਆਣਾ ਵੈਸਟ ਦੇ ਵਿੱਚ ਜਿਹੜਾ ਦਿਖਾਇਆ ਗਿਆ bharat bhushan ashu ਜੀ, ਤੇ ਪਹਿਲਾਂ ਵੀ ਇਹ ਇਲੈਕਸ਼ਨ ਕੰਟੈਸਟ ਕਰ ਚੁੱਕੇ ਨੇ, ਮੇਰੇ ਖਿਆਲ 'ਚ ਆ ਕਿ ਓਲਡੈਸਟ ਵੀ ਹੈ, ਸੀਨੀਅਰ ਮੋਸਟ ਵੀ ਹੈ ਇਹਨਾਂ ਦੇ। ਤੇ ਇਹਨਾਂ ਨੇ ਮਤਲਬ ਹੁਣ ਇਲੈਕਸ਼ਨ ਦੇ ਵਿੱਚ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਦੇ ਟਾਈਮ ਕਾਫੀ ਜਿਹੜੇ ਕਾਂਗਰਸ ਦੇ ਸੀਨੀਅਰ ਮੋਸਟ ਮੈਂਬਰ ਸੀਗੇ ਉਹ ਵੀ ਸ਼ਾਮਿਲ ਹੋਏ, ਚਰਨਜੀਤ CM Charanjit Singh Channi ਜੀ ਤੇ ਕਿਸ਼ੋਰੀ ਲਾਲ ਜੀ ਜਿਹੜੇ ਮਤਲਬ ਅਮੇਠੀ ਤੋਂ ਜਿੱਤੇ ਸੀਗੇ, ਤੇ ਉਹਦੇ ਵਿੱਚ ਰਾਜਾ ਵੜਿੰਗ ਜੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਤੇ ਹੋਰ ਵੀ ਸੀਨੀਅਰ ਮੋਸਟ ਪਰਸਨੈਲਿਟੀਆਂ ਨੇ, ਇਹਨਾਂ ਦੇ ਵਿੱਚ ਵਿਜੇਂਦਰ ਸਿੰਗਲਾ ਜੀ ਵੀ ਸ਼ਾਮਿਲ ਹੋਏ ਸੀ। ਤੇ ਇਹਨਾਂ ਨੇ ਵੀ ਕਾਫੀ ਯੂਨਿਟੀ ਦਾ ਅਹਿਸਾਸ ਜਿਹਾ ਦਿਖਾਇਆ। ਤੇ ਚਾਰੋਂ ਪਾਰਟੀਆਂ ਨੇ ਮਤਲਬ ਆਪਣੇ ਆਪਣੇ ਨੋਮੀਨੇਸ਼ਨ ਪੇਪਰ ਫਾਈਲ ਕਰ ਦਿੱਤੇ ਨੇ ਤੇ ਨੋਮੀਨੇਸ਼ਨ ਪੇਪਰ ਦੀ ਲਾਸਟ ਡੇਟ ਨਿਕਲ ਚੁੱਕੀ ਹੈ ਹੁਣ ਤੇ ਸਾਰਿਆਂ ਦੇ ਵੱਲੋਂ ਫਾਈਲ ਹੀ ਹੋ ਚੁੱਕੀ ਹੈ।
ਜੀ ਜੀ।
ਤੇ 19 ਤਰੀਕ ਨੂੰ, 19 ਜੂਨ ਨੂੰ 2025 ਨੂੰ ਇਹ ਬਾਈ ਜਿਹੜੀ ਹੈ ਬਾਈ ਪੋਲ ਦਾ ਜਿਹੜੀ ਇਲੈਕਸ਼ਨ ਦਾ ਹੋਣੀ ਹੈ।
ਹੂੰ ਹੂੰ।
ਤੇ ਹੁਣ ਇਹਨਾਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਵੀ ਥੋੜ੍ਹਾ ਜਿਹਾ ਵੀ ਕਿਸੇ ਦੇ ਪੱਖ ਜਾਂ ਵਿਪੱਖ ਦੇ ਵਿੱਚ ਵੀ ਇਹ ਤਾਂ ਹਾਲ ਦੀ ਘੜੀ ਜਿਹੜੀ ਹੈ ਪਬਲਿਕ ਪਰਸੈਪਸ਼ਨ ਹੈ ਤੇ ਜੋ ਵੀ ਸਰਵੇ ਕੰਡਕਟ ਹੋਏ ਆ ਉਹਦੇ ਆਧਾਰ 'ਤੇ ਆਪਾਂ ਨੇ ਥੋੜ੍ਹਾ ਜਿਹਾ ਰਿਪੋਰਟ ਕੰਡਕਟ ਕੀਤੀ ਹੈ। ਇਹ ਅੱਜ ਦੇ ਰੁਝਾਨ ਨੇ, ਕਿਉਂਕਿ ਜਿਹੜਾ ਇਲੈਕਸ਼ਨ ਵਾਲਾ ਪ੍ਰੋਸੈਸ ਹੁੰਦਾ ਇਹ ਤਾਂ ਡੇਲੀ ਮਤਲਬ ਕੁਛ ਨਾ ਕੁਛ ਅਪਡੇਟ ਹੁੰਦਾ ਰਹਿੰਦਾ ਵੀ ਲਾਸਟ ਮੂਮੈਂਟ ਤੱਕ ਕੀ ਹੋਣਾ ਤੇ ਆਪਾਂ ਹਾਲੇ ਕੁਛ ਨਹੀਂ ਕਹਿ ਸਕਦੇ ਹੈਗੇ ਹਾਲ ਦੀ ਘੜੀ ਤੱਕ।
ਜੀ ਜੀ। ਜੀ ਜੀ।
ਕਿਉਂਕਿ ਹੁਣ ਇਹ ਹੈ ਵੀ ਹਰ ਪਾਰਟੀ ਆਪਣਾ ਜ਼ੋਰ ਅਜਮਾਇਸ਼ ਤਾਂ ਕਰ ਰਹੀ ਹੈ ਜੀ, ਤੇ ਮਤਲਬ ਲਾਸਟ ਤੇ ਹੁਣ 1.5 ਸਾਲ ਰਹਿ ਚੁੱਕੇ ਆ ਆਪਣੀ ਜਿਹੜੀ ਇਲੈਕਸ਼ਨ ਹੈ ਮੇਨ 2027 ਦੀ, ਤੇ 2027 ਦੇ ਵਿੱਚ ਫਰਵਰੀ ਦੇ ਵਿੱਚ ਜਿਹੜੀਆਂ ਦੁਬਾਰਾ ਪੰਜਾਬ ਦੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹ ਸਿਰਫ 1.5 ਸਾਲ ਹੀ ਬਾਕੀ ਹੈ। ਤੇ ਉਸ ਤੋਂ ਪਹਿਲਾਂ ਵੀ ਲੋਕਾਂ ਨੂੰ ਵੀ ਅਤੇ ਪਬਲਿਕ ਨੂੰ ਵੀ ਸਾਰਿਆਂ ਨੂੰ ਮਤਲਬ ਬੜੀ ਬੇਸਬਰੀ ਨਾਲ ਨਤੀਜੇ ਦੀ ਵੇਟ ਵੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਜਿਹੜਾ ਸਾਡਾ ਕੈਂਡੀਡੇਟ ਜਾਂ ਅਗਲੀ ਜਿਹੜੀ ਇਲੈਕਸ਼ਨ ਨੂੰ ਕੌਣ ਡਿਸਾਈਡਿੰਗ ਕਰ ਪਾਏਗਾ।
ਤੇ ਉਹ ਆਪਣੇ ਪੱਖ ਦੇ ਵਿੱਚ ਭੁਗਤਾਨ ਦੇ ਲਈ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਜ਼ੋਰ ਅਜ਼ਮਾਇਸ਼ ਕਰ ਰਹੀਆਂ।
ਤੇ ਸਰ, ਤੁਹਾਨੂੰ ਮੁਕਾਬਲਾ ਕਿਹ 'ਚ ਨਜ਼ਰ ਆ ਰਿਹਾ? aam aadmi party ਤੇ ਕਾਂਗਰਸ ਦੀ ਜਿਸ ਤਰੀਕੇ ਨਾਲ ਟੈਕਸ ਸਰਵੇ 'ਚ ਸਾਹਮਣੇ ਆਇਆ, ਜਾਂ ਉੱਥੇ ਵੀ ਆਪਾਂ ਜ਼ਮੀਨੀ ਹਾਲਾਤ ਜੇ ਦੇਖੀਏ ਤਾਂ ਇਹਨਾਂ ਦੋਵਾਂ ਪਾਰਟੀਆਂ 'ਚ ਨਜ਼ਰ ਆ ਰਿਹਾ, ਕਿਉਂਕਿ ਜਿਹੜੀ ਪਹਿਲਾਂ ਲੋਕ ਸਭਾ ਦੀ ਜਨਰਲ ਚੋਣ ਹੋ ਕੇ ਹਟੀ ਆ, ਉਹਦੇ ਵਿੱਚ ਤੁਹਾਨੂੰ ਪਤਾ ਕਿ ਰਵਨੀਤ ਬਿੱਟੂ ਉਹ bjp ਵੱਲੋਂ ਸੀ ਤੇ ਉੱਧਰ ਰਾਜਾ ਵੜਿੰਗ ਕਾਂਗਰਸ ਵੱਲੋਂ, ਤਾਂ ਉਹਨਾਂ 'ਚ ਮੁਕਾਬਲਾ ਸੀ।
ਹਾਂਜੀ,
ਪਰ ਇਹਦੇ ਵਿੱਚ aam aadmi party ਤੇ ਕਾਂਗਰਸ 'ਚ ਮੁਕਾਬਲਾ ਨਜ਼ਰ ਆ ਰਿਹਾ ਜਾਂ ਕੁਝ ਵੱਖਰੇ ਦ੍ਰਿਸ਼ ਤੁਹਾਨੂੰ ਨਜ਼ਰ ਆ ਰਹੇ ਨੇ?
ਇਹਦੇ 'ਚ ਹੀ ਦੋ ਕੰਟੈਂਟ ਹੈ ਜੀ। ਜਿਸ ਤਰ੍ਹਾਂ ਹੁਣ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਦਾ ਜ਼ਿਕਰ ਕੀਤਾ ਵੀ ਪੰਜਾਬ ਦੇ ਜਿੰਨੇ ਵੀ ਵੱਡੇ ਸ਼ਹਿਰ ਨੇ ਅਤੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਮਤਲਬ ਵੈਸੇ ਤਾਂ ਆਪਾਂ ਦੱਸ ਰਹੇ ਹਾਂ 7 ਸੀਟਾਂ 'ਤੇ, ਅਤੇ ਵੀ ਮਤਲਬ ਜਿਹੜੀਆਂ ਸੀਟਾਂ 'ਤੇ ਕਾਂਗਰਸ ਜੇਤੂ ਰਹੀ ਸੀ, 3 'ਤੇ ਆਪ ਜੇਤੂ ਰਹੀ ਅਤੇ 1 'ਤੇ ਅਕਾਲੀ ਦਲ ਅਤੇ 2 'ਤੇ ਜਿਹੜੇ ਇੰਡੀਪੈਂਡੈਂਟ ਜਿਹੜੇ ਜੇਤੂ ਰਹੇ ਸੀਗੇ।
ਹੂੰ। ਜੀ ਜੀ। ਜੀ ਜੀ। ਜੀ
ਅਤੇ ਹੁਣ ਆਪਾਂ ਉਹ ਗੱਲ ਕਰ ਰਹੇ ਸੀ ਵੀ ਕਾਂਗਰਸ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤੀ ਸੀ, ਜਿਹਦੇ ਆਪਾਂ ਹੁਣ ਪਟਿਆਲਾ ਵੀ ਕਹਿ ਰਹੇ ਹਾਂ ਅਤੇ ਲੁਧਿਆਣਾ ਵੀ ਹੈ, ਜਲੰਧਰ ਅਤੇ ਅੰਮ੍ਰਿਤਸਰ
ਜੀ।
ਵੀ। ਉਹਦਾ ਵੀ ਕਾਰਨ ਹੁੰਦਾ ਵੀ ਜਿਹੜੀ ਪਾਰਟੀਜ਼ ਹੈ ਉਹ ਐਂਟੀ ਇਨਕੰਬੈਂਸੀ ਤਾਂ ਰਹਿੰਦੀ ਹੀ ਰਹਿੰਦੀ ਹੈ ਹਰ ਪਾਰਟੀ ਦੇ ਵਿੱਚ। ਜੋ ਪਾਰਟੀ ਰੂਲਿੰਗ ਦੇ ਵਿੱਚ ਹੈ ਅਤੇ ਉਹਨਾਂ ਤੋਂ ਹੀ ਲੋਕਾਂ ਨੇ ਹਿਸਾਬ ਲੈਣਾ ਹੁੰਦਾ ਵੀ ਤੁਸੀਂ ਕਿਸੇ ਪ੍ਰੀਵੀਅਸ ਕੀ ਕਰ ਰਹੇ ਹੋ ਜਾਂ 3 ਸਾਲ ਦਾ ਮੈਂਡੇਟ ਦਾ ਮਤਲਬ ਇਹ ਤੁਸੀਂ ਜੋ ਪ੍ਰੋਮਿਸਿਸ ਕੀਤੇ ਸੀ ਫੁੱਲਫਿਲ ਕਰ ਪਾਏ ਜਾਂ ਨਹੀਂ।
ਜੀ।
ਅਤੇ ਜਵਾਬਦੇਹੀ ਉਹਨਾਂ ਦੀ ਮੋਸਟਲੀ ਜ਼ਿਆਦਾ ਬਣ ਜਾਂਦੀ ਹੈ ਜਿਹੜੀ ਰੂਲਿੰਗ ਪਾਰਟੀ ਹੈ, ਉਹਦੇ ਕਰਕੇ ਨਾਰਾਜ਼ਗੀ ਵੀ ਹਮੇਸ਼ਾ ਰੂਲਿੰਗ ਪਾਰਟੀ ਤੋਂ ਹੀ ਹੁੰਦੀਆਂ ਨੇ।
ਹੂੰ।
ਅਤੇ ਹੁਣ ਉਹ ਜਿਹੜੇ ਮੌਜੂਦਾ ਆਪਾਂ ਕੰਟੈਂਟ ਦੱਸ ਰਹੇ ਸੀਗੇ ਵੀ ਇਹਦੇ ਵਿੱਚ aam aadmi party ਨੇ ਵੀ ਜਿਨ੍ਹਾਂ ਦੇ ਵਿੱਚ MLA Gogi ਜੀ ਦੀ ਡੈਥ ਹੋਈ ਸੀਗੀ, ਅਤੇ ਉਸ ਤੋਂ ਬਾਅਦ ਅਤੇ ਜਿਹੜਾ ਹੁਣ ਕੈਂਡੀਡੇਟਸ ਹੈ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨਾ ਹੋਣ ਕਰਕੇ ਵੀ ਥੋੜ੍ਹਾ ਜਿਹਾ ਫਰਕ ਇਸਦਾ ਫ੍ਰਿਕਸ਼ਨ ਪੈਂਦੀ ਹੈ ਪਾਰਟੀ ਦੇ ਵਿੱਚ। ਅਗਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੈਂਡੀਡੇਟ ਹੁੰਦਾ, ਮੈਨੂੰ ਲੱਗਦਾ ਹੋਰ ਉਹਨਾਂ ਦੇ ਫੇਵਰ ਦੇ ਵਿੱਚ ਹਾਲਾਤ ਹੋਣੇ ਸੀਗੇ, ਪਰ ਉਹਨਾਂ ਨੇ ਫਿਰ ਵੀ ਚਲੋ ਜੋ ਕੈਂਡੀਡੇਟ ਅਨਾਊਂਸ ਕੀਤਾ ਅਤੇ ਉਹ ਵੀ ਬਹੁਤ ਵੈਲ ਨੋਨ ਪਰਸਨੈਲਿਟੀਜ਼ ਨੇ ਅਤੇ ਬੜੇ ਹੀ ਮਤਲਬ ਇੱਕ ਇੰਡਸਟਰੀਅਲਿਸਟ ਸੁਸਾਇਟੀ ਦਾ ਉਹ ਨਾਲ ਆਪਾਂ ਉੱਥੋਂ ਬਿਲੋਂਗ ਵੀ ਕਰਦੇ ਨੇ ਅਤੇ ਉਹਨਾਂ ਨੂੰ ਵੀ ਆਪ ਨੂੰ ਵੀ ਬਹੁਤ ਸਾਰੀਆਂ ਉਮੀਦਾਂ ਨੇ ਵੀ ਇੱਕ ਤਾਂ ਆਪਾਂ ਅੱਛੀ ਕੋਈ ਇੰਡਸਟਰੀਅਲ ਪੋਲਿਸੀ ਲੈ ਕੇ ਆਵਾਂਗੇ ਲੁਧਿਆਣੇ ਦੀ ਵੈਲਫੇਅਰ ਵਾਸਤੇ, ਇੱਕ ਬੁੱਢਾ ਨਾਲਾ ਦਾ ਸੀਗਾ ਅਤੇ ਵੀ ਉਹਨਾਂ ਨੂੰ ਨਾਲ ਕੋਈ ਅੱਛਾ ਪੋਰਟਫੋਲੀਓ ਵੀ ਅਗਰ ਪੋਸੀਬਿਲਿਟੀਜ਼ ਹੈ ਹੋ ਸਕੇ, ਅਗਰ ਅੱਛਾ ਮੈਂਡੇਟ ਉਹਨਾਂ ਨੂੰ ਮਿਲਿਆ।
ਜੀ। ਹੂੰ। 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 ਹੂੰ।
ਪਰ ਜਿਹੜੇ ਅੱਜ ਦੇ ਹਾਲਾਤ ਨੇ ਮਤਲਬ ਕਾਂਗਰਸ ਉਹਦੇ ਵਿੱਚ ਅੱਜ ਦੇ ਵਿੱਚ ਇਹ ਆ ਰਹੀ ਹੈ ਵੀ ਇੱਕ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਉੱਥੋਂ ਮਤਲਬ ਮੈਂਬਰ ਪਾਰਲੀਮੈਂਟ ਨੇ, ਅਤੇ ਦੂਸਰਾ ਜਿਹੜੀ ਆਪਾਂ ਆਸ਼ੂ ਜੀ ਦੀ ਗੱਲ ਕਰ ਰਹੇ ਹਾਂ ਅਤੇ ਇਹ ਮਤਲਬ ਗੁੱਡ ਫਰੈਂਡ ਰਹੇ ਨੇ ਰਵਨੀਤ ਬਿੱਟੂ ਜੀ ਦੇ।
ਹੂੰ। ਹੂੰ।
ਪ੍ਰੀਵੀਅਸ ਇਲੈਕਸ਼ਨ ਦੇ ਵਿੱਚ ਵੀ ਇਹ ਕਾਂਗਰਸ ਨੂੰ ਖੁੱਲ੍ਹ ਕੇ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਮਤਲਬ ਵੀ ਪੂਰੀ ਤਰ੍ਹਾਂ ਵੀ ਇੰਨਾ ਫੇਵਰ ਦੇ ਵਿੱਚ ਸੀਗੇ, ਪਰ ਹੁਣ ਜਿੰਨੀ ਪਾਰਟੀ ਦੇ ਵਿੱਚ ਯੂਨਿਟੀਜ਼ ਹੈ ਫਿਰ ਉਹਨਾਂ ਨੂੰ ਲੱਗਦਾ ਵੀ ਅਤੇ bjp ਵੱਲੋਂ ਵੀ ਇਹਨਾਂ ਨੂੰ ਕਾਫੀ ਅੱਛੇ ਵੋਟਸ ਮਿਲ ਸਕਦੇ ਨੇ, ਕਿਉਂਕਿ ਉਹਨਾਂ ਦੇ ਨਾਲ ਰਵਨੀਤ ਬਿੱਟੂ ਜੀ ਨਾਲ ਬਹੁਤ ਨੇੜਤਾ ਰਹੀ ਇਹਨਾਂ ਦੀ।
ਜੀ।
ਅਤੇ ਦੂਸਰਾ ਇਹ ਹੈ ਕਿ ਵੀ ਇੱਕ ਹਿੰਦੂ ਚਿਹਰਾ ਵੀ ਨੇ, ਵੈਲ ਨੋਨ ਪਰਸਨੈਲਿਟੀਜ਼ ਨੇ ਅਤੇ ਲੁਧਿਆਣੇ ਦੇ ਵਿੱਚ ਅਤੇ ਪਾਪੂਲਰ ਫੇਸਿਸ ਵੀ ਨੇ, ਅਤੇ ਉਹਦੇ ਕਰਕੇ ਹਾਲ ਦੀ ਘੜੀ ਬਾਕੀ ਕਿਸ਼ੋਰੀ ਲਾਲ ਜੀ ਜਿਹੜੇ ਅਮੇਠੀ ਤੋਂ MP ਬਣੇ ਨੇ ਅਤੇ ਉਹ ਵੀ ਇਹਨਾਂ ਦੇ ਫੇਵਰ ਦੇ ਵਿੱਚ।
ਹੂੰ। ਹੂੰ।
ਉੱਥੇ ਕੰਪੇਨ ਨੋਮੀਨੇਸ਼ਨ ਪੇਪਰ ਫਾਈਲ ਕਰਨ ਦੇ ਟਾਈਮ ਦੇ ਵਿੱਚ ਮੌਜੂਦ ਸੀ। ਅਤੇ ਹੁਣ ਇਹਨਾਂ ਦੇ ਹਾਲਾਤ ਤਾਂ ਥੋੜ੍ਹੇ ਆ, ਇੱਕ ਪਾਪੂਲਰ ਫੇਸਿਸ, ਜਦੋਂ ਆਪਾਂ ਇਲੈਕਸ਼ਨ ਦੀ ਗੱਲ ਆਉਂਦੀ ਹੈ ਨਾ, ਹਮੇਸ਼ਾ ਉਹ ਇੱਕ ਪਾਪੂਲਰ ਫੇਸਿਸ ਆ ਜਾਂਦਾ। ਪਾਪੂਲਰ ਫੇਸਿਸ ਇਹਨਾਂ ਦੀ ਫੇਵਰ ਦੇ ਵਿੱਚ ਹੈ ਹਾਲ ਦੀ ਘੜੀ, ਜਿੰਨਾ ਵੀ ਵੋਟਰਾਂ ਨੇ ਮੈਂਡੇਟਸ ਦਿੱਤਾ, ਕਿਉਂਕਿ ਜਦੋਂ ਇਲੈਕਸ਼ਨ ਦੀ ਗੱਲ ਆਉਂਦੀ ਹੈ ਉੱਥੇ ਪੈਸਾ ਮੈਟਰ ਨਹੀਂ ਕਰਦਾ, ਪਾਪੂਲਰ ਫੇਸਿਸ ਬਹੁਤ ਮੈਟਰ ਕਰਦਾ ਵੀ ਪਬਲਿਕ ਦੇ ਵਿੱਚ।
ਬਿਲਕੁਲ ਸਰ, ਜਿਵੇਂ ਤੁਸੀਂ ਕਿਹਾ ਕਿ ਇੱਕ ਪਾਪੂਲਰ ਫੇਸ ਨੇ, ਉਹਦਾ ਵੀ ਪ੍ਰਭਾਵ ਪੈਂਦਾ ਲੋਕਾਂ ਦੇ ਵਿੱਚ, ਜਾਣ ਪਛਾਣ ਹੁੰਦੀ ਹੈ ਨਾ।
ਹਾਂਜੀ
ਲੁਧਿਆਣਾ ਦੇ ਵਿੱਚ ਪਹਿਲਾਂ ਵੀ ਮੰਤਰੀ ਰਹਿ ਚੁੱਕੇ ਨੇ, ਪਰ ਜਿਹੜੇ ਨੈਗੇਟਿਵ ਪੱਖ ਹੁੰਦੇ ਨੇ ਕੁਝ, ਉਹਦਾ ਅਸਰ ਵੀ ਦਿਖਾਈ ਦੇ ਸਕਦਾ ਹੈ, ਕਿਉਂਕਿ ਇਹਨਾਂ ਦੇ ਉੱਤੇ ਵਿਜੀਲੈਂਸ ਨੇ ਵੀ ਕਾਰਵਾਈ ਕੀਤੀ, ਈਡੀ ਨੇ ਵੀ ਕਾਰਵਾਈ ਕੀਤੀ, ਉਹ ਵੀ ਪਰਚੇ ਸ਼ਾਇਦ ਚੱਲ ਰਹੇ ਸੀ, ਕੁਝ ਜ਼ਮਾਨਤ ਮਿਲੀ ਹੋਈ ਹੈ, ਉਹਦਾ ਅਸਰ ਵੀ ਦਿਖਾਈ ਦੇਗਾ ਨੈਗੇਟਿਵ ਤੌਰ ਤੇ?
ਹਾਂਜੀ। ਨਹੀਂ, ਅਸਰ ਤਾਂ ਦੇਖੋ ਸਰ ਸਾਰੇ ਹੀ ਫੈਕਟਰ ਰਹਿੰਦੇ ਨੇ ਅਤੇ ਆਪਾਂ ਨੂੰ ਕਿਸੇ ਨੂੰ ਵੀ ਚੀਜ਼ ਨੂੰ ਇਗਨੋਰ ਨਹੀਂ ਕਰ ਸਕਦੇ। ਪਬਲਿਕ ਦੇ ਰਿਸਪੋਂਸ ਨੂੰ ਵੀ ਆਪਾਂ ਇਗਨੋਰ ਨਹੀਂ ਕਰ ਸਕਦੇ, ਜੋ ਕੋਰਟ ਪ੍ਰੋਸੀਡਿੰਗ ਹੈ ਉਹਨੂੰ ਵੀ ਆਪਾਂ ਇਗਨੋਰ ਨਹੀਂ ਕਰ ਸਕਦੇ।
ਜੀ ਜੀ ਜੀ
ਪਰ ਫਿਰ ਵੀ ਜਿਹੜੀ ਓਵਰਆਲ ਹੈ ਉਹ ਡਿਸਾਈਡ ਪਬਲਿਕ ਨੇ ਕਰਨਾ ਹੁੰਦਾ।
ਜੀ ਜੀ
ਅਤੇ ਜਿਹੜੀ ਕੋਰਟ ਦੀ ਪ੍ਰੋਸੀਡਿੰਗ ਤਾਂ ਮਤਲਬ ਹਾਲੇ ਪੈਂਡੈਂਸੀਜ਼ ਹੈ, ਹਾਲੇ ਕੋਈ ਵੀ ਡਿਸੀਜ਼ਨ ਫਾਈਨਲਾਈਜ਼ ਨਹੀਂ ਹੋਇਆ ਹੈਗਾ।
ਹੂੰ ਜੀ
ਬਾਕੀ ਜਦੋਂ ਪਾਰਟੀ ਨੇ ਕੈਂਡੀਡੇਟ ਅਨਾਊਂਸ ਹੀ ਕਰ ਦਿੱਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਇਹ ਚੀਜ਼ਾਂ ਥੋੜ੍ਹਾ ਜਿਹਾ ਘੱਟ ਮੈਟਰ ਕਰਦੀਆਂ ਨੇ।
ਹੂੰ ਹੂੰ
ਅਤੇ ਜਿਵੇਂ ਹੁਣ ਆਪਾਂ ਪ੍ਰੀਵੀਅਸ ਇਲੈਕਸ਼ਨ ਦੇ ਵਿੱਚ ਵੀ ਕਹਿ ਰਹੇ ਹਾਂ ਵੀ ਮੋਸਟਲੀ ਬਹੁਤ ਸਾਰੀਆਂ ਚੀਜ਼ਾਂ ਪੋਲੀਟੀਕਲੀ ਵੀ ਮੋਟੀਵੇਟਿਡ ਹੁੰਦੀਆਂ ਨੇ, ਅਤੇ ਬਾਕੀ ਇਹ ਵੀ ਜਦ ਤੱਕ ਹਾਲੇ ਜਾਂਚ ਪ੍ਰਕਿਰਿਆ ਪੂਰਨ ਨਹੀਂ ਹੋ ਸਕਦੀ ਉਦੋਂ ਤੱਕ ਆਪਾਂ ਹੁਣ ਮੈਟਰ ਨੂੰ ਹਾਲੇ ਬਹੁਤ ਹੋਲਡ 'ਤੇ ਹੀ ਲਾ ਸਕਦੇ ਹਾਂ ਅਤੇ ਹਾਲੇ ਕਹਿ ਨਹੀਂ ਸਕਦੇ।
ਜੀ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੇ, ਉਹਨਾਂ ਨੇ ਖੁਲਾਸਾ ਕੀਤਾ ਸੀਗਾ ਕੁਝ ਦਿਨ ਪਹਿਲਾਂ, ਕਹਿੰਦੇ ਕਿ ਜਿਹੜੇ ਗੁਰਪ੍ਰੀਤ ਗੋਗੀ ਨੇ, ਕਹਿੰਦੇ ਸਾਡੀ ਉਹ ਪਾਰਟੀ 'ਚੋਂ ਗਏ ਸੀ ਤੇ ਮੇਰੀ ਉਹਨਾਂ ਨਾਲ ਕਹਿੰਦੇ ਫੋਨ ਤੇ ਗੱਲ ਹੁੰਦੀ ਵੀ ਹੁੰਦੀ ਸੀ, ਉਹ ਬਹੁਤ ਤੰਗ ਸੀਗੇ aam aadmi party ਤੋਂ, ਕੇਜਰੀਵਾਲ ਹੋਣਾ ਤੋਂ, ਵੀ ਇਹ ਸਾਡੇ ਤੋਂ ਨੀਂਹ ਪੱਥਰ ਰਖਾਈ ਜਾਂਦੇ ਨੇ, ਬੁੱਢੇ ਨਾਲੇ ਤੇ ਵੀ ਰਖਾ ਲਿਆ, ਕਹਿੰਦੇ ਮੈਂ ਆਪ ਤੋੜ ਕੇ ਆਇਆ, ਤੇ ਉਸ ਕਰਕੇ ਉਹਨਾਂ ਨੇ ਸੁਸਾਈਡ ਕੀਤਾ ਸੀਗਾ।
ਅਤੇ ਹਾਂਜੀ।
ਇਹ ਖੁਲਾਸਾ ਚੰਨੀ ਨੇ ਕੀਤਾ ਸੀਗਾ। ਤਾਂ ਉਸੇ ਸੀਟ ਦੇ ਉੱਤੇ ਫਿਰ ਉਸੇ ਕਰਕੇ ਦੁਬਾਰਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਤਾਂ ਇਸ ਚੀਜ਼ ਦਾ aam aadmi party ਨੂੰ ਨੁਕਸਾਨ ਵੀ ਹੋ ਸਕਦਾ, ਤੁਸੀਂ ਮੰਨਦੇ ਹੋ?
ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ, ਦੇਖੋ ਲਾਅ ਐਂਡ ਆਰਡਰ the issue ਤਾਂ ਹੈ ਹੀ ਹੈ, ਅਤੇ ਜਦੋਂ ਕੋਈ ਵੀ ਆਪਣਾ ਕੇਸਿਸ ਇਸ ਤਰ੍ਹਾਂ ਦਾ ਹੁੰਦਾ ਅਤੇ ਉਹਦੇ ਵਿੱਚ ਰਿਸਪੋਂਸੀਬਿਲਟੀ ਤਾਂ ਸਟੇਟ ਗੌਰਮੈਂਟ ਦੀ ਹੀ ਬਣਦੀ ਹੁੰਦੀ ਹੈ ਜਦੋਂ ਵੀ ਆਪਣਾ ਲਾਅ ਐਂਡ ਆਰਡਰ ਦਾ।
ਹੂੰ ਹੂੰ
ਬਾਕੀ ਉਹਨਾਂ ਦੇ ਰਿਗਾਰਡਿੰਗ ਵੀ ਜੋ ਹਾਲੇ ਵੀ ਪ੍ਰੋਸੀਡਿੰਗਸ ਹੋਏਗੀ, ਹਾਲੇ ਵੀ ਕੀ ਫੈਕਟ ਨੇ, ਹਾਲੇ ਕੋਈ ਪੂਰੀ ਤਰ੍ਹਾਂ ਨਿਕਲ ਕੇ ਨਹੀਂ ਆਇਆ।
ਜੀ ਜੀ ਜੀ
ਐਲੀਗੇਸ਼ਨ ਤਾਂ ਦੇਖੋ ਪਾਰਟੀਬਾਜ਼ੀ ਦੇ ਉੱਤੇ ਦੋਨੋਂ ਹੀ ਪਾਰਟੀਆਂ ਇੱਕ ਦੂਜੇ 'ਤੇ ਬਲੇਮ ਕਰਦੀਆਂ ਨੇ, ਅਤੇ ਸੱਚ ਝੂਠ ਦਾ ਫੈਸਲਾ ਤਾਂ ਜਾਂ ਤਾਂ ਹੁਣ ਕੋਰਟ ਦੇ ਪ੍ਰੋਸੀਡਿੰਗ ਨੇ ਕਰਨਾ ਅਤੇ ਜਿਹੜਾ ਰਿਜ਼ਲਟ ਦਾ ਡਿਸੀਜ਼ਨ ਹੈ ਉਹ ਪਬਲਿਕ ਨੇ ਕਰਨਾ ਵੀ ਕਿਹਦੇ ਫੇਵਰ ਦੇ ਵਿੱਚ ਦੇਣਾ, ਕਿਹਦੇ ਫੇਵਰ 'ਚ ਨਹੀਂ ਦੇਣਾ, ਕਿਉਂਕਿ ਦੋਨੋਂ ਪਾਰਟੀਆਂ ਰੂਲ ਕਰ ਚੁੱਕੀਆਂ ਨੇ।
ਜੀ ਹੂੰ ਹੂੰ ਹੂੰ
ਆਪਾਂ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਕਾਂਗਰਸ ਨੇ ਰੂਲ ਨਹੀਂ ਕੀਤਾ, ਪ੍ਰੀਵੀਅਸ ਇਲੈਕਸ਼ਨ ਦੇ ਵਿੱਚ ਕਾਂਗਰਸ ਰੂਲ ਕਰ ਰਹੀ ਸੀ ਅਤੇ ਹੁਣ ਇਲੈਕਸ਼ਨ ਦੇ ਵਿੱਚ ਆਮ ਆਦਮੀ ਯੂਜ਼ ਕਰ ਰਹੀ ਹੈ, aam aadmi party ਦਾ 3 ਈਅਰ ਤੋਂ ਹੈ ਮੈਂਡੇਟ ਹੈ, ਅਤੇ ਵੀ ਪਬਲਿਕ ਨੇ ਦੋਨੋਂ ਪੱਖ ਦੇਖੇ ਹੋਏ ਨੇ।
ਹੂੰ ਹੂੰ ਜੀ
ਵੀ ਫਾਈਨਲੀ ਤਾਂ ਪਬਲਿਕ ਨੇ ਡਿਸਾਈਡ ਕਰਨਾ ਵੀ ਉਹਨਾਂ ਨੂੰ ਕਿਹਦਾ ਜਿਹੜਾ ਬੇਸਿਸ ਹੈ ਜਾਂ ਕਿਹਦਾ ਕੈਂਡੀਡੇਟ ਹੈ, ਠੀਕ ਹੈ, ਅੱਛਾ ਕੰਮ ਕੀਤੇ ਨੇ ਲੁਧਿਆਣੇ ਦੇ ਵਿੱਚ।
ਅਤੇ ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਗੋਗੀ ਜੀ ਦਾ, ਉਹਨਾਂ ਦਾ ਵੀ 3 ਸਾਲ ਦਾ ਕਾਰਜਕਾਲ ਰਿਹਾ ਲੁਧਿਆਣੇ ਦੇ ਵਿੱਚ, ਅਤੇ ਪ੍ਰੀਵੀਅਸਲੀ ਆਸ਼ੂ ਜੀ ਵੀ ਉੱਥੇ ਰਹੇ ਨੇ, ਵਰਕਿੰਗ ਦੇ ਵਿੱਚ, ਕੈਬਨਿਟ ਦੇ ਵਿੱਚ ਵੀ ਰਹੇ ਨੇ।
ਜੀ।
ਅਤੇ ਉਹ ਤਾਂ ਹੁਣ ਲੁਧਿਆਣੇ ਦੇ ਲੋਕਾਂ ਨੇ ਹੀ ਡਿਸਾਈਡ ਕਰਨਾ ਵੀ ਕੌਣ ਉਹਨਾਂ ਦੇ ਵਿੱਚ ਬੈਟਰ ਕੈਂਡੀਡੇਟ ਹੋ ਸਕਦਾ ਅਤੇ ਕੌਣ ਜਿਹਨੇ ਗਰਾਊਂਡ 'ਤੇ ਉੱਤੇ ਕੰਮ ਕੀਤਾ ਹੋਇਆ।
ਇੱਕ ਸਰ ਇੱਦਾਂ ਹੁੰਦਾ ਕਿ ਕੁਝ ਇਲੈਕਸ਼ਨ ਦੇ ਵਿੱਚ ਜਿਹੜੀਆਂ ਕੈਂਡੀਡੇਟ ਕਰਕੇ ਵੋਟਾਂ ਪੈਂਦੀਆਂ ਨੇ, ਕਿਤੇ ਕਿਤੇ ਪਾਰਟੀ ਕਰਕੇ ਵੀ ਪੈਂਦੀਆਂ ਨੇ। ਜਿਵੇਂ 2022 ਦੇ ਵਿੱਚ aam aadmi party ਸੱਤਾ ਦੇ ਵਿੱਚ ਆਈ ਸੀ, ਕਿਉਂਕਿ ਇਹਨਾਂ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਬਾਹਲੇ ਲੋਕ ਜਾਣਦੇ ਵੀ ਨਹੀਂ ਸੀਗੇ ਕਈਆਂ ਨੂੰ। ਤਾਂ ਇਹ ਜਿਹੜੀ ਇਲੈਕਸ਼ਨ ਹੈ ਜਿਮਨੀ ਚੋਣ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਪਾਰਟੀ ਦੇ ਨਾਂ ਤੇ ਵੋਟਾਂ ਪੈਣ ਦੀ ਜ਼ਿਆਦਾ ਸੰਭਾਵਨਾ ਜਾਂ ਫਿਰ ਕੈਂਡੀਡੇਟ ਦੇ ਕਰਕੇ, ਉਹਦੇ ਚਿਹਰੇ ਕਰਕੇ?
ਜੀ, ਪਹਿਲੀ ਤਾਂ ਇਹ ਵੀ ਜਿਹੜੀ ਤੁਹਾਡੀ ਪ੍ਰੀਵੀਅਸ ਇਲੈਕਸ਼ਨ ਦੀ ਤੁਸੀਂ ਗੱਲ ਕੀਤੀ ਹੈ ਅਤੇ 2022 ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ aam aadmi party ਨੂੰ ਭਗਵਾਂ ਹੁਲਾਰਾ ਮਿਲਿਆ ਸੀਗਾ ਅਤੇ ਉਹਦੇ ਵਿੱਚ ਫੁੱਲ ਮੈਜੋਰਟੀ ਦੇ ਨਾਲ ਮੈਨੂੰ ਲੱਗਦਾ ਵੀ ਆਫਟਰ ਇੰਡੀਪੈਂਡੈਂਟ ਤੋਂ ਬਾਅਦ ਪਹਿਲੀ ਵਾਰ ਕੋਈ ਸਰਕਾਰ ਸੀ ਜਿਹੜੀ ਇੰਨੀਆਂ ਸੀਟਾਂ ਲੈ ਪਾਈ, 92 93 ਸੀਟਾਂ ਤੱਕ।
ਹੂੰ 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 ਜੀ।
ਅਤੇ ਮਤਲਬ 2/3 ਮੈਜੋਰਟੀ ਤੋਂ ਵੀ ਅਬਵ ਸੀਗਾ ਅਤੇ ਉਹ ਵੀ ਇੱਕ ਮਤਲਬ ਪੂਰਾ ਇੱਕ ਜਿਹੜਾ ਆਪਾਂ ਕਹਿੰਦੇ ਵੀ ਬਦਲਾਵ ਦੇ ਨਾਂ 'ਤੇ ਵੋਟਾਂ ਪਈਆਂ ਸੀ।
ਹੂੰ ਹੂੰ
ਪੰਜਾਬ ਦੇ ਲੋਕ ਮਤਲਬ ਉਸ ਟਾਈਮ ਦੇ ਵਿੱਚ ਬਦਲਾਵ ਚਾਹੁੰਦੇ ਸੀ ਅਤੇ ਦੋਨੋਂ ਹੀ ਪਾਰਟੀਆਂ ਤੋਂ ਚਾਹੇ ਇਹ ਸੋਚ ਲਓ ਵੀ ਉੱਭ ਚੁੱਕੇ ਸੀ ਅਤੇ ਜਾਂ ਇਹ ਹੁੰਦਾ ਵੀ ਥੋੜ੍ਹਾ ਜਿਹਾ ਨਵੀਂ ਲੀਡਰਸ਼ਿਪ ਚਾਹੁੰਦੇ ਸੀਗੇ।
ਜੀ।
ਠੀਕ ਹੈ ਜੀ, ਵੀ ਪੁਰਾਣੀ ਲੀਡਰਸ਼ਿਪ ਹੈ ਮਤਲਬ ਉਹਨਾਂ ਤੋਂ ਜਿਹੜੀ ਐਕਸਪੈਕਟੇਸ਼ਨ ਸੀ ਉਹਨਾਂ ਤੋਂ ਫੁੱਲਫਿਲ ਨਹੀਂ ਹੋਈਆਂ ਅਤੇ ਉਹ ਬਦਲਾਵ ਦੇ ਨਾਂ 'ਤੇ ਵੋਟ ਲੈ ਕੇ ਆਏ ਸੀ। ਹੁਣ ਜਦੋਂ ਬਦਲਾਵ ਤੋਂ ਬਾਅਦ ਜਦੋਂ ਵੀ ਕੋਈ ਵੀ ਪਾਰਟੀ ਨੇ ਜਦੋਂ ਬਦਲਾਵ ਆਇਆ ਤਾਂ ਉਹ ਕਿਸ ਪ੍ਰੋਮਿਸਿਸ ਲੈ ਕੇ ਹੀ ਆਏ ਸੀ ਨਾ।
ਜੀ। ਹੂੰ ਬਿਲਕੁਲ।
ਅਤੇ ਪ੍ਰੋਮਿਸਿਸ ਅਗਰ ਤੋਂ ਪੂਰੇ ਫੁੱਲਫਿਲ ਹੁੰਦੇ ਹੈ ਤਾਂ ਪਾਰਟੀ ਨੇ ਮਤਲਬ ਲੋਕਾਂ ਨੇ ਫਿਰ ਦੁਬਾਰਾ ਉਹਨਾਂ ਨੂੰ ਹੁੰਗਾਰਾ ਦੇਣਾ। ਅਗਰ ਫੁੱਲਫਿਲ ਨਹੀਂ ਹੁੰਦੇ ਤਾਂ ਉਹ ਪਾਰਟੀ ਦੇ ਦੁਬਾਰਾ 5 ਸਾਲਾਂ ਬਾਅਦ ਫਿਰ, ਕਿਉਂਕਿ ਉਹਨਾਂ ਨੂੰ ਲੋਕਾਂ ਦੇ ਕੋਲ ਮੈਂਡੇਟ ਲਈ ਜਾਣਾ ਪੈਂਦਾ।
ਹੂੰ
ਹੁਣ ਜਿਹੜੇ ਪ੍ਰੋਮਿਸਿਸ ਸੀ, ਜਿਵੇਂ ਹੁਣ ਕਿਵੇਂ ਚੱਲ ਰਿਹਾ ਵੀ ਫਾਈਨਲੀ ਹੁਣ ਵੀ ਡਰੱਗਸ ਦਾ ਚੱਲ ਰਿਹਾ, ਨਸ਼ਿਆਂ ਦਾ ਜਿਹੜਾ ਅਤੇ ਜੰਗ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਚੱਲ ਰਹੀ ਹੈ, ਠੀਕ ਹੈ ਜੀ।
ਹੂੰ ਹਾਂਜੀ।
ਅਤੇ ਦੂਸਰੇ ਵੀ ਪਾਰਟੀ ਦੇ ਪ੍ਰੋਮਿਸਿਸ ਹੈ ਕਾਫੀ ਚੱਲ ਰਹੇ ਨੇ ਅਤੇ ਇਸ ਵਾਰ ਨਹੀਂ ਕਹਿ ਰਹੇ ਵੀ 100% ਤਾਂ ਕੋਈ ਵੀ ਪਾਰਟੀ ਆਪਣੇ ਪ੍ਰੋਮਿਸਿਸ ਨੂੰ ਫੁੱਲਫਿਲ ਨਹੀਂ ਕਰ ਪਾਉਂਦੀ ਹੈਗੀ।
ਹੂੰ ਬਿਲਕੁਲ।
ਵੀ ਜਿਵੇਂ ਹੁਣ ਚਲੋ ਔਰਤਾਂ ਦਾ ਵੀ ਜਿਹੜਾ ਮੁੱਦਾ ਉਹ ਚੱਲ ਰਿਹਾ ਜੀ, 1000 ਰੁਪਈਆ ਜਿਹੜਾ ਅਸੀਂ ਆਪਾਂ ਕਹਿੰਦੇ ਸੀਗੇ ਵੀ ਹਰ ਔਰਤ ਦੇ ਜਿਹੜੀ ਹੈ ਲੇਡੀਜ਼ ਦੇ ਖਾਤੇ ਦੇ ਵਿੱਚ ਆਏਗਾ ਅਤੇ ਹਰ ਮਹੀਨੇ।
ਹੂੰ ਹੂੰ ਇੱਕ ਪੈਨਸ਼ਨ ਵਧਾਉਣ ਵਾਲਾ ਵੀ ਹੈਗਾ ਜਿਹੜਾ ਓਲਡ ਪੈਨਸ਼ਨ।
ਹਾਂਜੀ, ਮਤਲਬ ਕੁਛ ਇਸ਼ੂਜ਼ ਹੈ ਵੀ ਜਿਨ੍ਹਾਂ ਦੇ ਆਪਾਂ ਕਹਿੰਦੇ ਵੀ ਪੂਰੇ ਫੁੱਲਫਿਲ ਹੋ ਚੁੱਕੇ ਆ ਵੀ, ਪਰ 100% ਤਾਂ ਕੋਈ ਵੀ ਪਾਰਟੀ ਪ੍ਰੋਮਿਸਿਸ ਨਹੀਂ ਕਰ ਪਾਉਂਦੀ।
ਹੂੰ
ਉਹਦੇ ਵਿੱਚ ਵੀ ਐਕਸਕਿਊਜ਼ ਇਹੀ ਆਉਂਦਾ ਵੀ ਸਾਨੂੰ ਮੈਂਡੇਟ 5 ਸਾਲ ਦੇ ਲਈ ਮਿਲਿਆ ਅਤੇ ਅਸੀਂ ਪੰਜਾਬ ਦੇ ਖਜ਼ਾਨੇ ਦੇ ਜਾਂ ਮਤਲਬ ਫਾਈਨਾਂਸ ਦੀ ਸਿਚੁਏਸ਼ਨ ਦੇ ਅਕੋਰਡਿੰਗਲੀ ਅੱਗੇ ਡਿਸੀਜ਼ਨ ਲੈ ਪਾਵਾਂਗੇ ਵੀ ਹਾਲ ਦੀ ਘੜੀ ਉਹਨਾਂ ਦੇ ਰਿਸੋਰਸਿਸ ਨਹੀਂ ਹੈਗੇ ਅਤੇ ਨਹੀਂ ਦੇ ਪਾ ਰਹੇ।
ਹੂੰ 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 ਹੂੰ
ਹੋ ਸਕਦਾ ਵੀ ਆਉਣ ਵਾਲੇ 2 ਸਾਲ ਦੇ ਵਿੱਚ ਵਿੱਚ ਤੇ ਉਹ ਕੁਛ ਨਾ ਕੁਛ ਡਿਸੀਜ਼ਨ ਲੈ ਪਾਉਣ।
ਬਿਲਕੁਲ, ਤੇ ਇਹ ਜਿਸ ਤਰੀਕੇ ਨਾਲ ਜੀ ਆਪਣਾ ਸਰਵੇ ਸੀਗਾ, ਇਹ ਉਮੀਦ ਆਪਣਾ ਪਾਰਟੀਆਂ ਦੇ ਨਾਮ ਤੇ ਸੀਗਾ, ਤਾਂ ਸਾਡੀ ਕੋਸ਼ਿਸ਼ ਹੈ ਕਿ ਹੁਣ ਅਸੀਂ ਜਿਹੜੇ ਕੈਂਡੀਡੇਟ ਦੇ ਨਾਮ ਨੇ, ਕਿਉਂਕਿ ਉਦੋਂ bjp ਦੇ ਅਨਾਉਂਸ ਨਹੀਂ ਸੀ ਹੋਏ ਹੈਗੇ, ਤਾਂ ਹੁਣ ਅਸੀਂ ਅਗਲਾ ਸਰਵੇ ਜਿਹੜਾ ਉਹ ਕੈਂਡੀਡੇਟ ਦੇ ਨਾਮ ਦੇ ਉੱਤੇ ਪਾਵਾਂਗੇ ਤੇ ਫਿਰ ਉਹ ਵੀ ਜੋ ਹੋਇਆ ਰਿਜ਼ਲਟ ਉਹ ਵੀ ਅਸੀਂ ਆਪਣੇ ਦਰਸ਼ਕਾਂ ਦੇ ਅੱਗੇ ਰੱਖਾਂਗੇ।
ਤੇ
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਸਕੀਮ 'ਚ ਸਮਾਂ ਦੇਣ ਲਈ।
ਬਾਕੀ ਤਾਂ ਜੀ ਸਾਰੇ ਹੀ ਪਾਰਟੀਆਂ ਦੇ ਕੈਂਡੀਡੇਟ ਹੈ ਤੇ ਆਪਣੇ ਵੱਲੋਂ ਸਾਰੀਆਂ ਹੀ ਪਾਰਟੀਆਂ ਬੈਸਟ ਤੋਂ ਬੈਸਟ ਐਫਰਟ ਕਰਦੀਆਂ ਨੇ ਜੀ।
ਜੀ ਜੀ।
ਤੇ ਬਾਕੀ ਹੈ ਜੀ ਜਿਹੜਾ ਲੋਕਾਂ ਨੇ ਦੇਖਣੇ ਤੇ ਕੌਣ ਉਹਨਾਂ ਦੇ ਫੇਵਰ ਦੇ ਵਿੱਚ ਹੈ, ਕੌਣ ਉਹਨਾਂ ਦੇ ਅਗੇਂਸਟ ਦੇ ਵਿੱਚ ਹੈ। ਵੀ ਇਹ ਕਹਿਣਾ ਹਾਲੇ ਜਲਦਬਾਜ਼ੀ ਹੋਏਗੀ, ਕੌਣ ਜਿੱਤੂ ਹਾਲੇ ਕੌਣ ਹਾਰੂਗਾ ਜੀ।
ਜੀ। ਬਿਲਕੁਲ।
ਤੇ ਪਰ ਫਿਰ ਵੀ ਅੱਜ ਦੇ ਹਾਲਾਤਾਂ ਦਾ ਆਪਾਂ ਜ਼ਿਕਰ ਕੀਤਾ ਤੇ ਉਹ ਸਾਰੇ ਜਾਣਦੇ ਨੇ ਵੀ ਇਹਨਾਂ ਦੇ ਵਿੱਚ ਫੈਕਚੁਅਲ ਆਪਾਂ ਨੇ ਗੱਲ ਕੀਤੀਆਂ ਨੇ। ਤੇ ਬਾਕੀ ਵੀ ਸਾਰੇ ਹੀ ਕੈਂਡੀਡੇਟ ਨੇ ਐਤਕੀ ਅੱਛੀ ਸਿਲੈਕਸ਼ਨ ਕੀਤੀ ਹੈ ਤੇ ਆਪਾਂ ਇਹ ਨਹੀਂ ਕਹਿੰਦੇ ਸਾਰੇ, ਮੈਂ ਕੈਂਡੀਡੇਟ ਦੀ ਐਵਰੇਜ ਦੇਖ ਰਿਹਾ ਸੀ, ਏਜ ਵੀ ਸਾਰਿਆਂ ਦਾ 55 ਤੋਂ ਉੱਪਰ ਕੋਈ ਨਹੀਂ ਹੈ।
ਜੀ। ਹੂੰ ਹੂੰ
ਤੇ Bharat Bhushan Ashu ਦੀ 51 ਤੇ ਘਰ ਸਿੰਘ 56 ਹੈ ਤੇ ਆਪ ਦਾ ਵੀ ਤੇ ਲੁਧਿਆਣੇ ਦਾ ਵੀ, ਸਾਰੇ ਯੰਗੈਸਟ ਚਿਹਰੇ ਹੀ ਹੈ ਤੇ ਯੰਗੈਸਟ ਚਿਹਰਿਆਂ ਤੋਂ ਲੋਕਾਂ ਨੂੰ ਐਕਸਪੈਕਟੇਸ਼ਨ ਜ਼ਿਆਦਾ ਹੁੰਦੀਆਂ ਨੇ।
ਹੂੰ ਬਿਲਕੁਲ। ਹੂੰ
ਤੇ ਬਾਕੀ ਹੈ ਜੀ, ਤੇ ਇਸੇ ਤਰ੍ਹਾਂ ਅੱਗੇ ਤੁਸੀਂ ਸਰਵੇ ਕੀਤਾ ਤੇ ਉਹਦਾ ਤੁਹਾਨੂੰ ਬਹੁਤ ਬਹੁਤ, ਆਪਾਂ ਚਾਹੁੰਦੇ ਹਾਂ ਵੀ ਪਬਲਿਕ ਤੱਕ ਵੀ ਪਹੁੰਚੇ ਤੇ ਨਾਲ ਪਾਰਟੀਆਂ ਤੱਕ ਵੀ ਪਹੁੰਚੇ, ਤਾਂ ਕਿ ਉਹਨਾਂ ਨੂੰ ਅਗਲੀ ਜਿਹੜੀ ਹੈ ਰਣਨੀਤੀ ਜਾਂ ਸਟ੍ਰੈਟਜੀ ਬਣਾਉਣ ਦੇ ਲਈ ਉਹਨਾਂ ਲਈ ਹੈਲਪਫੁਲ ਹੋਵੇ ਤੇ ਕਿਹੜੇ ਆਪਣੀ ਫੇਵਰ 'ਚ ਨੇ, ਕਿਹੜੇ ਉਹਦੇ ਅਗੇਂਸਟ ਦੇ ਵਿੱਚ ਨੇ ਤੇ ਜਿਹੜੇ ਪ੍ਰੋਮਿਸਿਸ ਪੈਂਡਿੰਗਸ ਨੇ ਤੇ ਉਹ ਵੀ ਕੰਪਲੀਟ ਕੀਤੇ ਜਾਣ ਤਾਂ ਕਿ ਪਬਲਿਕ ਅੱਛਾ ਮੈਂਡੇਟ ਦੇ ਸਕੇ।
ਹੂੰ ਜੀ। ਹੂੰ ਬਿਲਕੁਲ, ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ, ਜਿਨ੍ਹਾਂ ਨੇ ਇਸ ਵਿਸ਼ੇ ਦੇ ਉੱਤੇ ਬਹੁਤ ਡੂੰਘਾਈ ਦੇ ਨਾਲ ਚਰਚਾ ਕੀਤੀ ਹੈ ਤੇ ਸਾਰੇ ਤੱਥ ਨੇ ਜਿਹੜੇ ਉਹ ਦਰਸ਼ਕਾਂ ਦੇ ਸਾਹਮਣੇ ਰੱਖੇ ਨੇ।
ਹਾਂਜੀ।
ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।